السلام علیکم دوستو، کی حال چال اے؟
ਜ਼ਕਰੀਆ, ਅੱਜ جیہڑی آپاں ਵੀਡੀਓ ਦੇਖਣ ਲੱਗੇ ਆਂ ਨਾ, ਉਹਦਾ ਟਾਈਟਲ ਏ ਕਿ ਔਰਤ ਦੀ ਸੋਚ ਤੇ ਬੰਦੇ ਦੀ ਸੋਚ।
ਮਰਦ ਦੀ ਸੋਚ।
ਮਰਦ ਦੀ ਸੋਚ, ਪੁਰਸ਼ ਦੀ ਸੋਚ ਤੇ ਇਸਤਰੀ ਦੀ ਸੋਚ, ਇਹਦੇ ਵਿੱਚ ਡਿਫਰੈਂਸ ਏ। ਤੇ ਵੀਡੀਓ ਹੈਗੀ ਏ bhai ranjit singh dhadrian wale ਦੀ। ਅੱਛਾ। ਤੇ ਉਹ ਬੜੇ ਅੱਛੇ ਤਰੀਕੇ ਨਾਲ ਬਿਆਨ ਕਰ ਰਹੇ ਤੇ ਆਪਾਂ ਹੁਣ ਵੀਡੀਓ 'ਚ ਦੇਖਦੇ ਆਂ।
ਸਲਾਹ ਚੰਗੀ ਦਿੰਦੀਆਂ ਬੀਬੀਆਂ ਕਈ। ਕਈ ਬੰਦੇ ਆਪ ਤੇ ਉੱਜੜ ਅੱਜੜ ਜਾਂਦੇ, ਉਹਨੂੰ ਜੇ ਨਾ ਸਲਾਹਾਂ ਦੇ ਦੂਗੇ, ਸਾਂਭ ਕੇ ਰੱਖਣ ਨਾ ਤੇ ਉਜਾੜ ਲੈਣ ਘਰ। ਅਸੀਂ ਤੇ ਇਦਾਂ ਦੇ ਹੀ ਆਂ ਵਿੱਚ। ਉਹ ਕਹਿ ਕੂਹ ਕੇ ਸੈੱਟ ਜਿਹਾ ਕਰਕੇ ਬੰਦੇ ਨੂੰ। ਚਲੋ ਆਪਣਾ ਅੱਜ ਕੱਲ੍ਹ ਗੱਲਾਂ ਤੇ ਚੱਲਦੀਆਂ, ਬੀਬੀਆਂ ਮਗਰ ਲੱਗਦੇ, ਇਦਾਂ ਇਦਾਂ ਹੁੰਦਾ ਹੀ ਐ, ਅੱਜ ਕੱਲ੍ਹ ਮਜ਼ਾਕ ਹੀ ਬਣਿਆ ਪਿਆ। ਪਰ ਬੀਬੀ ਚਲਾਈ ਫਿਰਦੀ ਐ, ਉਹਦਾ ਬਰੇਨ ਕਈ ਵਾਰੀ ਉਹ ਗੱਲਾਂ ਸੋਚ ਜਾਂਦਾ ਜਿਹੜਾ ਬੰਦਾ ਨਹੀਂ ਸੋਚ ਸਕਦਾ। ਇਹ ਬਾਹਰੋਂ ਆਉਂਦਾ, ਐਂ ਕਰਤਾ, ਐਂ ਕਰਤਾ, ਫਿਰ ਹੌਲੀ ਹੌਲੀ ਬਹਾ ਕੇ ਸਮਝਾਉਂਦੀ ਵੀ ਐਂ ਕਿਵੇਂ, ਆਹ ਵੀ ਤਾਂ ਸੋਚ ਲੈ, ਇੱਧਰ ਨੂੰ ਵੀ ਤਾਂ ਸੋਚ। ਫਿਰ ਦਿਮਾਗ ਕੰਮ ਕਰਦਾ ਵੀ ਹਾਂ, ਗੱਲ ਤੇ ਆਹ ਵੀ ਸੱਚੀ ਐ। ਕਈ ਸਲਾਹ ਨਾਲ ਚੱਲਦੇ ਆ, ਇੱਕ ਤੇ ਇੱਕ 11 ਹੋ ਜਾਂਦੇ ਆ। ਬੰਦੇ ਦਾ ਦਿਮਾਗ ਵੱਡਾ ਵੱਡਾ ਵੇਖਦਾ ਏ, ਬੀਬੀ ਦਾ ਦਿਮਾਗ ਡੀਟੇਲ ਨਾਲ ਵੇਖਦਾ ਏ। ਬੰਦੇ ਨੇ ਵੇਖਣਾ, ਅੱਛਾ ਕੁੜਤਾ ਪਜਾਮਾ ਪਾਇਆ, ਬੀਬੀਆਂ ਨੇ ਬਰੀਕੀ ਨਾਲ ਬੀਬੀ ਦਾ ਦਿਮਾਗ ਕੰਮ ਕਰੇਗਾ। ਬੂਟੀ ਕਿਹੜੀ ਸੀ, ਗੋਟਾ ਕਿਹੜਾ ਸੀ, ਜੁੱਤੀ ਕਿੱਦਾਂ ਦੀ ਸੀ, ਉਹਨੇ ਚੁੰਨੀ ਦੇ ਉੱਤੇ ਲੇਸ ਕਿੱਦਾਂ ਦੀ ਲਾਈ ਸੀ। ਬੀਬੀਆਂ ਡੀਟੇਲ 'ਚ ਸੋਚਦੀਆਂ। ਬੰਦਾ ਮੋਟਾ ਮੋਟਾ ਸੋਚਦਾ।
ਡੀਟੇਲ।
ਬੰਦਾ ਸਿੱਧਾ ਸੋਚਦਾ, ਬਸ ਵੱਡਾ ਵੱਡਾ ਦਿਸਦਾ ਇਹਨੂੰ, ਡੀਟੇਲ ਨਹੀਂ ਦਿਸਦੀ, ਨਿੱਕੀ ਨਿੱਕੀ ਚੀਜ਼ ਨਹੀਂ ਦਿਸਦੀ। ਤਾਂ ਹੀ ਬੀਬੀਆਂ ਕਹਿੰਦੇ ਸੂਈ ਨਾਲ ਘਰ ਬਣਾ ਦਿੰਦੀਆਂ, ਬੰਦਾ ਕਹੀ ਨਾਲ ਵੀ ਨਹੀਂ ਬਣਾ ਸਕਦਾ, ਉਹ ਸੂਈ ਨਾਲ ਵੀ ਬਣਾ ਦੇਣੀ ਐ। ਕਿਉਂਕਿ ਤਾਂ ਹੀ ਉਹ ਵੇਖਿਆ ਨਾ, ਜਦੋਂ ਸਬਜ਼ੀਆਂ ਬਣਾਉਣੀਆਂ, ਡੀਟੇਲ ਦਾ ਕੰਮ ਐ, ਇੰਨਾ ਜੀਰਾ ਪਊ, ਇੰਨਾ ਆਹ ਪਊ, ਇੰਨਾ ਆਹ ਪਊ, ਫਿਰ ਕਿਵੇਂ ਡੱਬੀਆਂ ਨਿੱਕੀਆਂ ਨਿੱਕੀਆਂ ਸਾਂਭ ਕੇ ਰਸੋਈ ਦੇ ਵਿੱਚ, ਇਹਦੇ 'ਚ ਸੌਂਫ ਪਈ, ਇਹਦੇ 'ਚ ਲਾਚੀਆਂ ਪਈਆਂ, ਇਹਦੇ 'ਚ ਆਹ ਪਿਆ, ਇਹ ਡੀਟੇਲ ਵਿੱਚ ਬਰੇਨ ਬੀਬੀ ਦਾ ਕੰਮ ਕਰਦਾ ਏ। ਬੰਦੇ ਦਾ ਦਿਮਾਗ ਮੋਟਾ ਮੋਟਾ ਹੁੰਦਾ, ਸਿੱਧਾ ਸਿੱਧਾ ਵੀ ਮੈਂ ਤੈਨੂੰ ਆਹ ਲਿਆ ਕੇ ਦੇ ਦਿੱਤਾ, ਆਹ ਚੱਕ ਰਸੋਈ 'ਚ ਪਾ, ਲਿਫਾਫੇ 'ਚ ਪਾ ਤਾ, ਬਾਕੀ ਤੂੰ ਆਪੇ ਕਰ ਲੈ। ਬੰਦਾ ਸਿੱਧਾ ਸਿੱਧਾ ਸੋਚਦਾ।
ਸਹੀ ਗੱਲ।
ਬੀਬੀ ਥੋੜ੍ਹੀ ਜਿਹੀ ਡੀਟੇਲ ਨਾਲ ਗੱਲਾਂ ਸੋਚਦੀ ਏ, ਹਰ ਗੱਲ ਦੀ ਬਰੀਕੀ 'ਚ ਜਾਂਦੀ ਏ, ਨਿੱਕੀ ਨਿੱਕੀ ਗੱਲ ਦੇ ਵਿੱਚ ਉਹਨੇ ਖੁੱਭਣਾ ਏ। ਤੇ ਇੱਥੇ ਵੱਖਰੇ ਵੱਖਰੇ ਦਿਮਾਗ ਨੇ, ਤੇ ਜੇ ਬੰਦਾ ਤੇ ਬੀਬੀ ਦਾ ਦੋਨਾਂ ਦਾ ਦਿਮਾਗ ਰਲ ਕੇ ਕੰਮ ਕਰੇ, ਫਿਰ ਇੱਕ ਤੇ ਇੱਕ 11 ਬਣ ਜਾਂਦਾ। ਜੇ ਦੋਵੇਂ ਸਲਾਹ ਨਾਲ ਚੱਲਣ, ਕੁਛ ਉਹਦੀਆਂ ਮੰਨੇ, ਕੁਛ ਉਹਦੀਆਂ ਮੰਨੇ। ਪਰ ਅੱਜ ਕੱਲ੍ਹ ਅਸੀਂ ਮੰਨਣਾ ਨਹੀਂ ਚਾਹੁੰਦੇ, ਇੱਕ ਦੂਜੇ ਨੂੰ ਬਦਲਣਾ ਚਾਹੁੰਦੇ ਆਂ। ਇਹ ਮੇਰੇ ਮੁਤਾਬਕ ਬਦਲੇ, ਉਹ ਕਹਿੰਦੇ ਮੇਰੇ ਮੁਤਾਬਕ ਬਦਲੇ। ਬਦਲਣ ਦੇ ਚੱਕਰ ਦੇ ਵਿੱਚ ਹੀ ਸਾਰੀ ਜ਼ਿੰਦਗੀ ਲੰਘ ਜਾਂਦੀ ਏ।
ਤੇ ਅੱਜ ਕੱਲ੍ਹ ਤੇ ਹਾਲਾਤ ਸੱਚੀ, ਮੈਂ ਕੱਲ੍ਹ ਬੈਠਾ, ਮੈਂ ਕੱਲ੍ਹ 15 ਬੰਦਿਆਂ ਨੂੰ ਮਿਲਿਆ ਜਿਨ੍ਹਾਂ ਨੇ ਮੈਨੂੰ ਦੱਸਿਆ ਮੇਰੇ ਘਰ ਵਾਲੀ ਦੀ ਪ੍ਰੋਬਲਮ ਚੱਲ ਰਹੀ, ਦੂਜਾ ਆਇਆ ਘਰ ਵਾਲੀ ਦੀ ਪ੍ਰੋਬਲਮ, ਤੀਜਾ ਆਇਆ ਘਰ ਵਾਲੀ ਦੀ ਪ੍ਰੋਬਲਮ, ਚੌਥਾ ਆਇਆ ਘਰ ਵਾਲੀ ਦੀ ਪ੍ਰੋਬਲਮ, ਪੰਜਵਾਂ ਆਇਆ ਘਰ ਵਾਲੀ ਦੀ ਪ੍ਰੋਬਲਮ, ਛੇਵਾਂ ਆਇਆ ਘਰ ਵਾਲੀ ਦੀ ਪ੍ਰੋਬਲਮ। ਦੋ ਬੰਦੇ ਜਿਹੜੇ ਮੇਰੇ ਨਾਲ ਖੜ੍ਹੇ ਸੀ, ਕਹਿੰਦੇ ਵਿਆਹ ਰਹਿਣ ਹੀ ਨਾ ਦਈਏ। ਕਹਿੰਦਾ ਘਰ ਵਾਲੀਆਂ ਦੀਆਂ ਇੰਨੀਆਂ ਪ੍ਰੋਬਲਮਾਂ ਚੱਲ ਰਹੀਆਂ ਨੇ, ਇੰਨਾ ਕੁੱਤ ਕਲੇਸ਼ ਚੱਲ ਰਿਹਾ ਸਾਰੇ ਪਾਸੇ, ਜਿਹੜਾ ਆ ਰਿਹਾ ਮੇਰੇ ਘਰ ਵਾਲੀ ਛੱਡ ਕੇ ਚੱਲ ਗਈ, ਘਰ ਵਾਲੀ ਦੀ ਬਣਦੀ ਨਹੀਂ, ਮੇਰੀ ਮਾਂ ਨਾਲ ਨਹੀਂ ਬਣਦੀ, ਮੇਰੇ ਘਰ ਨਹੀਂ ਬਣਦੀ, ਐਂ ਚੱਲਿਆ। ਕੱਲ੍ਹ ਹੈਰਾਨ ਹੋ ਗਿਆ ਮੈਂ, ਲੰਮਾ ਟਾਈਮ ਇਦਾਂ ਹੀ ਚੱਲਿਆ। ਬੀਬੀਆਂ ਵੀ ਨੇ, ਬੰਦੇ ਵੀ ਨੇ, ਮਤਲਬ ਘਰ ਵਾਲੀਆਂ ਦੇ ਕਸੂਰ ਨਹੀਂ ਆਪਾਂ ਕਹਿ ਸਕਦੇ, ਘਰ ਵਾਲੇ ਵੀ ਕਿਹੜਾ ਘੱਟ ਨੇ। ਫੋਨਾਂ ਤੇ ਲੱਗੇ ਰਹਿਣਾ ਸਾਰਾ ਦਿਨ, ਉਹਦੀ ਗੱਲ ਨਹੀਂ ਸੁਣਨੀ। ਬੰਦਾ ਦੁੱਖ ਸੁੱਖ ਦੁਖੀ ਹੁੰਦਾ ਨਾ ਜਦੋਂ, ਬੰਦਾ ਚੁੱਪ ਕਰ ਜਾਂਦਾ, ਬੰਦਾ ਬੋਲਦਾ ਨਹੀਂ, ਬੰਦਾ ਆਪਣੇ ਆਪ ਨੂੰ ਰਿਲੈਕਸ ਕਰਦਾ ਚੁੱਪ ਕਰਕੇ, ਮਸਲਾ ਹੱਲ ਕਰਦਾ ਚੁੱਪ ਕਰਕੇ। ਬੀਬੀ ਜਿੱਦਣ ਪਰੇਸ਼ਾਨ ਹੁੰਦੀ, ਬੀਬੀ ਬੋਲਣ ਲੱਗ ਜਾਂਦੀ ਹੈ। ਬੀਬੀ ਨੂੰ ਹੁੰਦਾ ਮੈਨੂੰ ਕੋਈ ਸੁਣੇ। ਧਿਆਨ ਨਾਲ ਗੱਲ ਸੁਣੋ, ਬੀਬੀ ਆਪਣੀਆਂ ਸੁਣਾ ਕੇ ਰਿਲੈਕਸ ਹੁੰਦੀ ਹੈ ਤੇ ਬੰਦਾ ਚੁੱਪ ਹੋ ਕੇ ਰਿਲੈਕਸ ਹੁੰਦਾ। ਬਿਲਕੁਲ ਵੱਖਰਾ ਸੁਭਾਅ ਹੈ ਬੰਦੇ ਦਾ ਤੇ ਬੀਬੀ ਦਾ। ਬੰਦਾ ਚੁੱਪ ਹੋ ਜਾਂਦਾ ਹੈ, ਬੀਬੀ ਬੋਲਣਾ ਸ਼ੁਰੂ ਕਰ ਦਿੰਦੀ ਹੈ। ਤੇ ਚਾਹੀਦਾ ਇਹ ਹੈ ਕਿ ਜੇ ਬੀਬੀ ਪਰੇਸ਼ਾਨ ਆ, ਉਹਨੂੰ ਗੱਲ ਕਰਨ ਦਿਓ, ਉਹਨੂੰ ਬੋਲਣ ਦਿਓ, ਉਹਦੀ ਸੁਣੋ ਬਹਿ ਕੇ। ਲੈ ਬਹਿ ਮੇਰੇ ਕੋਲ, ਸਾਰਾ ਕੰਮ ਛੱਡ ਦੇ, ਫੋਨ ਪਰੇ ਰੱਖ ਦੇ, ਉਹਦੀ ਗੱਲ ਸੁਣ, ਬੋਲ। ਉਹ ਅੱਧਾ ਘੰਟਾ, ਘੰਟਾ ਬੋਲੇਗੀ, ਉਹਦਾ ਮਾਈਂਡ ਰਿਲੈਕਸ ਹੋ ਜਾਏਗਾ। ਉਹਦੀ ਸੁਣ। ਜ਼ਿਆਦਾਤਰ ਜਿੰਨੀਆਂ ਬੀਬੀਆਂ ਨੇ, ਉਹਨਾਂ ਦੀ ਪ੍ਰੋਬਲਮ ਇਹ ਹੈ, ਘਰ ਵਾਲਾ ਮੇਰੀ ਗੱਲ ਸੁਣਦਾ ਨਹੀਂ। ਤੂੰ ਕੱਲਾ ਹੀ ਸੁਣਦਾ ਹੁੰਦਾ ਨਾ, ਸਾਰੇ ਮੇਰੇ ਤੋਂ ਵਿਰੁੱਧ ਹੋ ਜਾਂਦੇ, ਮੈਨੂੰ ਕਿਸੇ ਦੀ ਪਰਵਾਹ ਨਹੀਂ ਸੀ। ਤੂੰ ਬਹਿ ਕੇ ਮੇਰੀ ਗੱਲ ਨਹੀਂ ਸੁਣਦਾ। ਮੈਂ ਤੇਰੇ ਨਾਲ ਗੱਲ ਕਰਨੀ ਹੁੰਦੀ, ਤੂੰ ਫੋਨ ਕੱਢ ਕੇ ਬਹਿ ਜਾਂਦਾ। ਮੈਂ ਤੇਰੇ ਨਾਲ ਗੱਲ ਕਰਨੀ ਹੁੰਦੀ, ਤੂੰ ਟੀਵੀ ਲਾ ਲੈਂਦਾ। ਮੈਂ ਤੇਰੇ ਨਾਲ ਗੱਲ ਕਰਨੀ ਹੁੰਦੀ ਹੈ। ਹੁਣ ਆਹ ਬੰਦਾ ਪਤਾ ਕੀ ਸੋਚਦਾ ਹੈ? ਵੀ ਇਹ ਤੇਰੀਆਂ ਨਿੱਕੀਆਂ ਨਿੱਕੀਆਂ ਕਿਚ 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 ਕੀ ਸੁਣਾਂ, ਮੈਂ ਨਹੀਂ ਸੁਣ ਸਕਦਾ। ਬੰਦਾ ਐ ਮੋਟਾ ਮੋਟਾ ਸੋਚਦਾ ਹੈ। ਪਰ ਭਾਈ, ਬਹੁਤੇ ਖਿਲਾਰੇ ਖਲੂਰੇ ਰਹਿਣ ਦੇ, ਨਹੀਂ ਤੇ ਕਿਸੇ ਬਾਬੇ ਨੇ ਸੁਣਨ ਲੱਗ ਜਾਣੀਆਂ ਉਹਦੀਆਂ ਗੱਲਾਂ, ਤੇ ਨਹੀਂ ਤੇ ਕਿਸੇ ਨਾ ਕਿਸੇ ਹੋਰ ਨੇ ਸੁਣਨ ਲੱਗ ਜਾਣੀਆਂ। ਆਹ ਸਿਰ ਬਥੇਰੇ ਘੁਮਾਉਂਦੇ ਫਿਰਦੇ ਅੱਜ ਕੱਲ੍ਹ ਬੰਦੇ। ਉਹਨੇ ਜਾ ਬਹਿਣਾ ਕਿਸੇ ਕੋਲ, ਉਹਨੇ ਸੁਣਨ ਲੱਗ ਜਾਣਾ। ਆਹ ਫੋਨਾਂ ਦੇ ਉੱਤੇ ਕਿਸੇ WhatsApp ਵਾਲੇ ਨੇ ਉਹਨੂੰ ਮੋਢਾ ਦੇ ਦਿੱਤਾ ਵੀ ਹਾਂਜੀ ਸੁਣਾਓ ਜੀ, ਸੁਣਾਓ ਜੀ, ਸੁਣਾਓ ਜੀ, ਉਹਨੇ ਹਾਂਜੀ ਹਾਂਜੀ ਕਰਕੇ ਗੱਲ ਸੁਣਨ ਲੱਗ ਜਾਣਾ। ਉਹਨੂੰ ਫਿਰ ਤੂੰ ਨਹੀਂ ਚੰਗਾ ਲੱਗਣਾ, ਤੂੰ ਗੱਲ ਨਹੀਂ ਸੁਣਦਾ ਉਹਦੀ, ਉਹਦੀ ਜਿਹੜਾ ਗੱਲ ਸੁਣਦਾ ਉਹਨੂੰ ਉਹ ਚੰਗਾ ਲੱਗਣ ਲੱਗ ਜਾਂਦਾ। ਭਾਵੇਂ ਉਹ ਔਖਾ ਤੇ ਭਾਵੇਂ ਉਹ ਸੌਖਾ, ਅੱਧਾ ਘੰਟਾ ਟੇਬਲ ਟੀ ਟਾਕ ਕਰਿਆ ਕਰੋ, ਚਾਹ ਇਕੱਠੇ ਬਹਿ ਕੇ ਪੀਓ ਤੇ ਗੱਲ ਕਰੋ ਵੀ ਹਾਂ ਭਾਈ ਠੀਕ ਹੈ, ਘਰ ਦਾ ਮਾਹੌਲ ਠੀਕ ਹੈ, ਕੋਈ ਦੁੱਖ ਸੁੱਖ ਹੈ ਕੱਢ ਲੈ। ਵਾਕ ਕਰਨ ਜਾਓ, ਉਹਨੂੰ ਕਹੋ ਗੱਲ ਕਰ, ਬਹਿ ਕੇ ਗੱਲ ਕਰੋ, ਆਪਣਾ ਦੁੱਖ ਸੁੱਖ ਫੋਲਿਆ ਕਰੋ।
ਤੇ ਜਦੋਂ ਬੰਦਾ ਅਪਸੈਟ ਹੋਵੇ, ਬੀਬੀ ਇਹ ਨਾ ਉਹਨੂੰ ਤੰਗ ਕਰੇ ਵੀ ਹੁਣ ਆਹ ਕਰੋ ਜੀ, ਆਹ ਕਰੋ ਜੀ, ਆਹ ਕਰੋ। ਉਹਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਇਹ ਪਰੇਸ਼ਾਨੀ 'ਚ ਚੱਲ ਰਿਹਾ ਤੇ ਹੁਣ ਇਹਨੂੰ 2-3 ਦਿਨ ਬੁਲਾਉਣਾ ਨਹੀਂ। ਉਹ ਕਹਵੇ, ਕੋਈ ਨਹੀਂ ਜੀ, ਆਟਾ ਵੀ ਮੈਂ ਆਪੇ ਕਰ ਲੂੰ, ਫਿਕਰ ਨਾ ਕਰੋ, ਤੁਸੀਂ ਰਿਲੈਕਸ ਰਹੋ। ਉਹਨੂੰ ਤੰਗ ਨਾ ਕਰੇ, ਹੁਣ ਉਹ ਸੋਚਣ ਤੇ ਲੱਗਿਆ ਹੋਇਆ, ਚੁੱਪ ਰਹਿਣ ਦੇਵੇ ਉਹਨੂੰ, ਉਹਨੂੰ ਛੇੜੇ ਨਾ। ਉਹ ਬੰਦੇ ਨੂੰ ਸਮਝੇ, ਉਹ ਬੀਬੀ ਨੂੰ ਸਮਝੇ। ਇੱਕ ਦੂਜੇ ਨੂੰ ਸਮਝਣਾ ਪੈਣਾ ਤੁਹਾਨੂੰ, ਤਾਂ ਜ਼ਿੰਦਗੀ ਚੱਲਣੀ ਹੈ। ਬਦਲ ਕੇ ਨਹੀਂ ਜ਼ਿੰਦਗੀ ਚੱਲਦੀ। ਟਰੈਕਟਰ ਨੂੰ ਕਹਵੇਂ ਵੀ ਮੈਂ ਇਹਨੂੰ ਫੋਰਚੂਨਰ ਬਣਾ ਕੇ ਭਜਾਉਣਾ ਹੈ, ਉਹਨੇ ਭੱਜਣਾ ਨਹੀਂ। ਤੈਨੂੰ ਟਰੈਕਟਰ ਨੂੰ ਸਮਝਣਾ ਪੈਣਾ ਵੀ ਇਹ ਵਿਚਾਰਾ 30 ਕੁ ਤੇ ਹੀ ਜਾਊ, ਇਹ ਐਂ ਚੱਲਦਾ ਹੈ, ਇਹ ਖੇਤਾਂ ਵਾਲਾ ਹੈ। ਤੇ ਫੋਰਚੂਨਰ ਨੂੰ ਟਰੈਕਟਰ ਨਾ ਬਣਾਈਂ, ਉਹਨੂੰ ਵੀ ਸਮਝ। ਕੰਬਾਈਨ ਨੂੰ ਸਮਝਣਾ ਪੈਣਾ ਤੈਨੂੰ, ਕੰਬਾਈਨ ਕਿਵੇਂ ਚੱਲਦੀ ਹੈ, ਮੋਟਰਸਾਈਕਲ ਕਿਵੇਂ ਚੱਲਦਾ ਹੈ, ਚੀਜ਼ ਨੂੰ ਸਮਝੀਦਾ ਹੈ। ਇਸੇ ਤਰ੍ਹਾਂ ਔਰਤ ਨੂੰ ਸਮਝ, ਔਰਤ ਬੰਦੇ ਨੂੰ ਸਮਝੇ, ਬਦਲੇ ਨਾ। ਇੱਕ ਦੂਜੇ ਨੂੰ ਬਦਲੋ ਨਾ। ਸਾਡੀ ਜਿੱਦ ਹੈ, ਮੈਂ ਤੈਨੂੰ ਬਦਲਣਾ, ਬਦਲਣ ਦੇ ਚੱਕਰ ਵਿੱਚ ਪਏ ਹੋਏ। ਇਸੇ ਕਰਕੇ ਅੱਜ ਕੱਲ੍ਹ ਦੀਆਂ ਪਰੇਸ਼ਾਨੀਆਂ ਵੱਧ ਰਹੀਆਂ ਨੇ। ਇੰਨੇ ਕੁ ਬੰਦਿਆਂ ਨੂੰ ਮੈਂ ਤੰਗ ਵੇਖਦਾ ਅੱਜ ਕੱਲ੍ਹ। ਉਹ ਇੱਕ ਸੰਤਾਂ ਕੋਲ ਗਿਆ, ਕਹਿੰਦਾ, ਸੰਤ ਜੀ, ਮੈਂ ਤੁਹਾਨੂੰ ਗੱਲ ਦੱਸਾਂ ਇੱਕ। ਉਹ ਕਹਿੰਦੇ, ਦੱਸੋ ਗੁਰਮੁਖੋ। ਕਹਿੰਦੇ, ਜਿੰਨੇ ਵਿਆਹੇ ਬੰਦੇ ਨੇ ਨਾ, ਰਿਸਰਚ ਹੋਈ ਹੈ, ਇਹ ਖੋਜ ਹੋਈ ਹੈ ਵੀ ਜਿਹੜੇ ਬੰਦੇ ਕੁਆਰੇ ਨੇ ਘੱਟ ਜਿਉਂਦੇ ਨੇ, ਜਿਹੜੇ ਵਿਆਹੇ ਹੁੰਦੇ ਨੇ ਲੰਮੀ ਉਮਰ ਭੋਗਦੇ ਨੇ। ਵਿਆਹੇ ਹੋਣ ਕਰਕੇ ਲੰਮੀ ਉਮਰ ਭੋਗਦੇ ਨੇ। ਉਹ ਸੰਤ ਵਿਆਹੇ ਨਹੀਂ ਸੀ, ਕਹਿੰਦੇ ਕੱਚੇ ਚ ਲਾਹ ਗਿਆ ਬੰਦਾ, ਜਮਾਂ ਹੀ ਕੱਚੇ ਚ ਲਾਹ ਗਿਆ, ਮੇਰੇ ਮੂੰਹ ਤੇ ਹੀ ਬੇਇੱਜ਼ਤੀ ਕਰ ਗਿਆ ਮੇਰੀ। ਫੇਰ ਉਹ ਕਹਿੰਦਾ ਵੀ ਜਿਹੜੇ ਵਿਆਹੇ ਹੁੰਦੇ ਨੇ ਪਾਗਲ ਵੀ ਨਹੀਂ ਹੁੰਦੇ, ਇਹ ਪਾਗਲ ਨਹੀਂ ਹੁੰਦੇ, ਇਹਨਾਂ ਨੂੰ ਕੋਈ ਦੁੱਖ ਸੁੱਖ ਪੁੱਛਣ ਵਾਲਾ ਹੁੰਦਾ ਹੈ, ਇਹਨਾਂ ਦੀ ਲਾਈਫ ਵਧੀਆ ਚੱਲਦੀ ਹੈ, ਤਾਂ ਕਰਕੇ ਵਿਆਹਿਆ ਬੰਦਾ ਪਾਗਲ ਵੀ ਨਹੀਂ ਹੁੰਦਾ, ਛੜਾ ਬੰਦਾ ਛੇਤੀ ਪਾਗਲ ਹੋ ਜਾਂਦਾ। ਉਹ ਕਹਿੰਦਾ ਜਮਾਂ ਹੀ ਕੱਚੇ ਚ ਲਾਹ ਗਿਆ, ਇਹ ਪਾਗਲ ਵੀ ਕਰ ਗਿਆ, ਇਹ ਵੀ ਕਹਿ ਗਿਆ ਵੀ ਛੇਤੀ ਮਰ ਜਾਂਦੇ ਨੇ। ਉਹ ਕਹਿੰਦੇ ਉਹ ਕਿਹੜਾ ਘੱਟ ਸੀ, ਬਾਬਾ ਵੀ ਬਾਬਾ ਸੀ, ਫਿਰ ਅੱਗੋਂ ਉਹਨੇ ਵੀ ਦੁਨੀਆ ਵੇਖੀ ਸੀ। ਕਹਿੰਦੇ ਗੱਲ ਸੁਣ। ਕਹਿੰਦੇ ਹਾਂ। ਕਹਿੰਦੇ ਪਾਗਲ ਹੋਣ ਨੂੰ ਟਾਈਮ ਤੇ ਚਾਹੀਦਾ ਹੈ। ਕਹਿੰਦੇ ਹਾਂ। ਕਹਿੰਦੇ ਬੰਦੇ ਕੋਲ ਟਾਈਮ ਹੀ ਨਹੀਂ ਬਚਦਾ ਪਾਗਲ ਹੋਣ ਦਾ, ਇੰਨਾ ਬਿਜ਼ੀ ਕਰ ਦਿੰਦੀਆਂ ਨੇ। ਫਿਰ ਮਰਨ ਲਈ ਵੀ ਟਾਈਮ ਚਾਹੀਦਾ ਹੈ। ਕਹਿੰਦੇ ਇਹ ਤਾਂ ਇਹਨਾਂ ਨੂੰ ਤਾਂ ਇੰਨੇ ਕੰਮ ਰਹਿੰਦੇ ਨੇ, ਇਹਨਾਂ ਨੂੰ ਕੋਈ ਮਰਨ ਦਾ ਟਾਈਮ ਨਹੀਂ ਰਹਿੰਦਾ, ਜਿਉਣਾ ਹੀ ਹੈ ਫਿਰ। ਜਦੋਂ ਹੁਣ ਉਹਨਾਂ ਨੇ ਕਹਿਣਾ ਆਹ ਕਰਨਾ, ਐਂ ਕਰਨਾ, ਐਂ ਕਰਨਾ, ਸਿਰ ਖੁਰਕਣ ਦਾ ਵਿਹਲ ਨਹੀਂ ਇਹਨਾਂ ਕੋਲ, ਮਰਨ ਦਾ ਕਿੱਥੇ ਟਾਈਮ ਰਹਿਣਾ ਹੈ? ਇਹ ਇੰਨੇ ਬਿਜ਼ੀ ਰੱਖਦੀਆਂ ਇਹਨਾਂ ਨੂੰ ਹਰ ਵੇਲੇ।
ਇਹਨਾਂ ਕੋਲੇ ਪਾਗਲ ਹੋਣ ਦਾ ਟਾਈਮ ਹੀ ਨਹੀਂ, ਇਹ ਬਿਜ਼ੀ ਇੰਨੇ ਰਹਿੰਦੇ ਐ। ਆਹ ਕਰ ਲਓ, ਐਂ ਕਰ ਲਓ, ਆਹ ਕਰ ਲਓ। ਆਹ ਪੁਰਾਣੇ ਜਿਹੜੇ ਤੁਸੀਂ ਬੈਠੇ ਆ, ਪੁਰਾਣਿਆਂ ਦਾ ਫਰਕ ਹੈ। ਅੱਜ ਕੱਲ੍ਹ ਵਾਲੇ ਤੇ ਇਹ ਸਾਡੀ ਪਹਿਲੀ ਮਿਲਣੀ ਵਾਲੀ ਐਨੀਵਰਸਰੀ ਆ ਗਈ, ਇਹ ਸਾਡੀ ਰਿੰਗ ਸੈਰਾਮਨੀ ਵਾਲੀ ਐਨੀਵਰਸਰੀ ਆ ਗਈ, ਆਹ ਸਾਡੀ ਫਸਟ ਮੀਟਿੰਗ ਸੀ, ਆਹ ਅਸੀਂ ਵਿਆਹ ਵਾਲੇ ਦਿਨ ਅਸੀਂ ਇਹਦੀ ਐਨੀਵਰਸਰੀ ਨਹੀਂ ਕੀਤੀ। ਫਿਰ ਮਤਲਬ ਇੰਨੇ ਰੋਸੇ ਨੇ, ਸ਼ਰਤਾਂ ਹੀ ਬਹੁਤ ਨੇ। ਫਿਰ ਡੇਟ ਆਫ ਬਰਥ ਕਿਵੇਂ ਭੁੱਲ ਗਿਆ ਤੂੰ, ਮੇਰਾ ਜਨਮ ਦਿਨ ਕਿਵੇਂ ਭੁੱਲ ਗਿਆ ਤੂੰ, ਆਹ ਕਿਵੇਂ, ਇਹ ਪੁਰਾਣਿਆਂ ਦਾ ਚੱਲੀ ਚੁੱਲੀ ਜਾਂਦਾ ਸੀ। ਪਰ ਅੱਜ ਕੱਲ੍ਹ ਤੇ ਸ਼ਰਤਾਂ ਹੀ ਬਹੁਤ ਜ਼ਿਆਦਾ ਨੇ। ਲਾਈਫ ਨੂੰ ਅਸੀਂ ਏਦਾਂ ਬਣਾ ਲਿਆ ਆਪਣੀ ਨੂੰ। ਪਰ ਨਾ ਵੇਖਿਓ, ਸੁਣੋ, ਇੱਕ ਹੋਰ ਗੱਲ ਸੁਣੋ। ਤੁਹਾਡਾ ਪਤੀ ਪਤਨੀ ਦਾ ਹੋਵੇ ਪਿਆਰ ਤੇ ਹੋਵੋ ਡੂੰਘੇ, ਸੋਚ ਹੋਵੇ ਇੱਕ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤਜਰਬਾ ਤੁਸੀਂ ਕਰਕੇ ਵੇਖਣਾ। ਸਵੇਰੇ ਉੱਠਿਓ, ਚਾਹ ਪੀਓ ਤੇ ਗੱਲ ਕਰਿਓ, ਆਉਣ ਵਾਲੇ ਸਮੇਂ 'ਚ ਐਂ ਕਰਨਾ, ਐਂ ਕਰਨਾ, ਐਂ ਕਰਨਾ। ਲਾਈਫ ਪਾਰਟਨਰ ਨਾਲ ਗੱਲ ਕਰੀਂ, ਤੂੰ ਦਿਨ ਵੇਖੀਂ ਤੇਰਾ ਸਾਰਾ ਦਿਨ ਕਿੱਦਾਂ ਦਾ ਲੰਘਦਾ, ਐਨਰਜੀ ਨਾਲ ਭਰਿਆ। ਉਹ ਸਪੋਰਟ ਕਰਨ ਵਾਲੀ ਹੈ ਤੇਰੀ, ਉਹ ਵੀ ਤੇਰੇ ਨਾਲ ਖੜ੍ਹੀ ਹੈ, ਤੂੰ ਇਕੱਠੇ ਹੋ ਤੁਸੀਂ। ਗੱਲ ਕਰੋ ਥੋੜ੍ਹੀ ਚੱਜ ਦੀ ਸਵੇਰੇ ਉੱਠ ਕੇ, ਵਧੀਆ ਗੱਲ ਤੋਂ ਸ਼ੁਰੂਆਤ ਕਰੋ, ਦੋਵੇਂ ਜਣੇ ਡਿਸਕਸ਼ਨ ਕਰੋ, ਸਾਰਾ ਦਿਨ ਐਨਰਜੀ ਨਾਲ ਭਰਿਆ ਲੰਘੇਗਾ। ਪਿੱਟ ਸਿਆਪਾ ਸਵੇਰੇ ਹੀ ਪਾ ਲਿਆ, ਸਾਰਾ ਦਿਨ ਸੱਤਿਆਨਾਸ ਹੋ ਜਾਂਦਾ। ਬੜੀ ਵੱਡੀ ਗੱਲ ਹੁੰਦੀ ਹੈ ਉਹ ਲਾਈਫ ਪਾਰਟਨਰ, ਅਰਧ ਸ਼ਰੀਰੀ ਕਹਿੰਦੇ ਇਹਨੂੰ ਭਾਰਤੀ ਸੱਭਿਅਤਾ ਵਿੱਚ, ਅਰਧ ਸ਼ਰੀਰੀ। ਗੱਲ ਛੋਟੀ ਨਹੀਂ ਸੀ, ਪਰ ਅੱਜ ਕੱਲ੍ਹ ਤੇ ਹੋਰ ਹੀ ਕੁਝ ਬਣਾ ਲਿਆ ਸੀ। ਦਬਾਓ, ਇੱਕ ਦੂਜੇ ਨੂੰ ਦਬਾਓ। ਪਹਿਲਾਂ ਹੀ ਸਿਖਾਇਆ ਜਾਂਦਾ, ਤੂੰ ਪਹਿਲਾਂ ਹੀ ਦਬਾ ਲਈਂ, ਨਹੀਂ ਤਾਂ ਮੁੜ ਕੇ ਸਿਰ ਚੜ੍ਹ ਜਾਂਦੀਆਂ। ਉਹ ਬੰਦੇ ਨੂੰ ਏਦਾਂ ਇੱਕ ਬੀਬੀਆਂ ਤਿਆਰ ਕਰਕੇ ਰੱਖਦੀਆਂ, ਤੂੰ ਪਹਿਲਾਂ ਹੀ ਨਾ ਭਾਂਡੇ ਭੂੰਡੇ ਮਾਂਜਣ ਲੱਗ ਜੀਂ, ਮੁੜ ਕੇ ਸੱਸਾਂ ਸਿਰ ਚੜ੍ਹ ਜਾਂਦੀਆਂ ਨੇ, ਮੁੜ ਕੇ ਤੇਰੇ ਤੋਂ ਹੀ ਮੰਜਵਾਏਗੀ, ਸਿੱਧਾ ਹੀ ਜਵਾਬ ਦੇ ਦੀਂ ਪਹਿਲਾਂ ਹੀ। ਹਰ ਕੋਈ ਬੰਦਾ ਏਦਾਂ ਹੀ ਕਰ ਰਿਹਾ। ਇੱਕ ਬੰਦਾ ਮੈਨੂੰ ਮਿਲਿਆ, ਮੈਨੂੰ ਕਹਿੰਦਾ, "ਜੀ ਮੈਂ ਵਿਆਹ ਕਰਾਣਾ ਹੈ।" ਮੈਂ ਕਿਹਾ, "ਠੀਕ ਹੈ।" ਕਹਿੰਦਾ, ਮੈਂ ਕਿਹਾ, "ਘਰ ਘੁਰ ਲੈ ਲੈ ਯਾਰ," ਬਾਹਰ ਦੀ ਗੱਲ ਸੀ ਕੈਨੇਡਾ ਦੀ। ਮੈਂ ਕਿਹਾ, "ਘਰ ਲੈ ਲੈ।" ਉਹ ਕਹਿੰਦਾ, "ਘਰ ਮੈਂ ਲੈਣਾ ਹੈ, ਪਰ ਵਿਆਹ ਕਰਾ ਲਈਏ, ਫੇਰ ਲਵਾਂਗੇ।" ਮੈਂ ਕਿਹਾ, "ਕਿਉਂ?" ਕਹਿੰਦਾ, "ਕੀ ਪਤਾ ਬਣੇ ਕਿ ਨਾ ਬਣੇ, ਮੁੜ ਕੇ ਅੱਧ ਲੈ ਜੂ ਮੇਰਾ। ਮੈਂ ਘਰ," ਕਹਿੰਦਾ, "ਸੋਚ ਸਮਝ ਕੇ ਹੀ ਲਊਂ।" ਮੈਂ ਸੋਚਾਂ, ਇਹ ਜਦੋਂ ਵਿਆਹ ਹੋਏਗਾ ਤੇ ਛੱਕ ਏਡਾ ਵੱਡਾ ਰੱਖ ਕੇ ਤੇ ਫੇਰ ਵਿਆਹ ਹੋਏਗਾ, ਕਿੱਦਾਂ ਲਾਈਫ ਚੱਲਣੀ ਹੈ? ਭਰੋਸਾ ਮਾਈਨਸ, ਭਰੋਸਾ ਜ਼ੀਰੋ ਸਾਡਾ, ਭਰੋਸਾ ਜ਼ੀਰੋ ਹੋ ਚੁੱਕਿਆ। ਆਹ ਬ੍ਰੇਨ ਦਾ ਟੌਨਿਕ ਹੈ ਭਰੋਸਾ। ਭਰੋਸਾ ਪਹਿਲਾਂ ਕਰਨਾ ਪੈਂਦਾ ਹੈ। 95 ਧੋਖਾ ਦੇ ਜਾਣਗੇ, ਪੰਜ ਤੇ ਯਾਰ ਮਿਲਣਗੇ, ਪਰ ਤੈਨੂੰ ਭਰੋਸਾ ਕਰਨਾ ਪੈਣਾ। ਬੇਭਰੋਸਗੀ 'ਚ ਜ਼ਿੰਦਗੀ ਜੀਓਗੇ, ਬੜੇ ਔਖੇ ਹੋਵੋਗੇ, ਦੁਖੀ ਰਿਹਾ ਕਰੋਗੇ। ਭਰੋਸਾ ਕਰਨਾ ਸਿੱਖੋ। ਭਰੋਸਾ ਕਿਵੇਂ ਕਰੀਦਾ ਕਿਸੇ ਤੇ, ਵਿਸ਼ਵਾਸ ਕਰਨਾ ਸਿੱਖ ਲਓ।
ہاں جی یحییٰ۔
ਜ਼ਕਰੀਆ, ਇਹ ਜਿਹੜੇ ਆਪਾਂ ਭਾਈ ਸਾਹਿਬ ਦੀ ਵੀਡੀਓ ਦੇਖਣ ਡਏ ਸੀ ਨਾ, ਇਹ ਨਾ ਨਿਊ, ਬਿਲਕੁਲ ਨਵਾਂ ਦੀਵਾਨ ਏ। اچھا۔ کچھ دن پہلے نویں ਸਪੀਚ ਏ۔
نویں سپیچ اوہناں دی۔
تے اوہ ਗੱਲ ਅਸਲ ਕਰ ਰਹੇ ਸੀ ਕਿ ਖਾਨਦਾਨਾਂ ਨੂੰ ਤੇ ਘਰ ਨੂੰ ਜੋੜਨਾ ਕਿਵੇਂ ਵੇ। ਬੜਾ ਅੱਛੇ ਤਰੀਕੇ ਨਾਲ ਮੋਟੀਵੇਟ ਕਰ ਰਹੇ ਸੀ ਲੋਕਾਂ ਨੂੰ ਕਿ ਵੀ ਬੰਦਾ ਜਿਹੜਾ ਉਹ ਔਰਤ ਦੀ ਗੱਲ ਮੰਨੇ, ਔਰਤ ਬੰਦੇ ਦੀ ਮੰਨੇ, ਉਹ ਉਹਦਾ ਖਿਆਲ, ਮਤਲਬ ਕਿ ਉਹਦੇ ਜਜ਼ਬਾਤ ਦਾ ਖਿਆਲ ਕਰੇ ਤੇ ਉਹ ਦੂਸਰੇ ਦੇ ਜਜ਼ਬਾਤ ਦਾ
ਯਾ ਆਇਲੀ ਜ਼ਿੰਦਗੀ ਜਾਂ ਅਜ਼ਦਵਾਜੀ ਜ਼ਿੰਦਗੀ, ਉਰਦੂ ਚ ਅਜ਼ਦਵਾਜੀ ਜ਼ਿੰਦਗੀ ਕਹਿੰਦੇ ਨੇ ਮੀਆਂ ਬੀਵੀ ਦੀ ਜ਼ਿੰਦਗੀ ਨੂੰ। ਇਹਦੇ ਵਿੱਚ ਨਾ, ਇਸ ਜ਼ਿੰਦਗੀ ਵਿੱਚ ਮੀਆਂ ਬੀਵੀ ਨਾ ਇੱਕ ਗੱਡੀ ਦੇ ਦੋ ਪਹੀਏ ਨੇ। ਹਾਂਜੀ। ਤੇ ਅਗਰ ਇੱਕ ਪਹੀਆ ਕਮਜ਼ੋਰ ਹੋਵੇ ਜਾਂ ਮਾੜਾ ਹੋਵੇ, ਇੱਕ ਟਾਇਰ ਮਾੜਾ ਹੋਵੇ, ਤੇ ਉਹ ਗੱਡੀ ਨਹੀਂ ਚੱਲਦੀ, ਉਹ ਗੱਡੀ ਦਾ ਬੈਲੈਂਸ ਨਹੀਂ ਰਹਿੰਦਾ, ਨਾ ਹੀ ਉਹ ਬਿਲਕੁਲ ਸਮੂਥਲੀ ਚੱਲਦੀ ਹੈ। ਹਾਂਜੀ। ਤੇ ਫਿਰ ਕੀ ਹੁੰਦਾ ਕਿ ਇੱਕ ਮੁਆਸ਼ਰਤੀ ਜ਼ਿੰਦਗੀ ਦੇ ਅੰਦਰ, ਇੱਕ ਅਜ਼ਦਵਾਜੀ ਜ਼ਿੰਦਗੀ ਦੇ ਅੰਦਰ ਮੀਆਂ ਬੀਵੀ ਦਾ ਆਪਸ 'ਚ ਭਰੋਸਾ ਹੋਣਾ, ਮੀਆਂ ਬੀਵੀ ਦਾ ਆਪਸ ਦੇ ਅੰਦਰ ਇੱਕ ਮੇਲ ਮਿਲਾਪ ਇਸ ਤਰ੍ਹਾਂ ਦਾ ਹੋਣਾ, ਇੱਕ ਦੂਸਰੇ ਤੇ ਯਕੀਨ ਹੋਣਾ, ਇਹ ਇੰਜ ਹੀ ਜ਼ਰੂਰੀ ਹੈ ਜਿਵੇਂ ਗੱਡੀ ਦੇ ਦੋਵੇਂ ਟਾਇਰਾਂ ਦਾ ਜ਼ਰੂਰੀ ਹੈ। ਇਹ ਸਿਆਣੇ ਲੋਕ ਇਹ ਮਿਸਾਲ ਦਿੰਦੇ ਨੇ।
ਹਾਂ ਜੀ। ਦੂਸਰਾ, ਅੱਜ ਕੱਲ੍ਹ ਜਿਹੜਾ ਵਕਤ ਚੱਲ ਰਿਹਾ ਨਾ, ਜ਼ਮਾਨਾ, ਦੌਰ ਦੀ ਉਹਨਾਂ ਨੇ ਗੱਲ ਦੇ ਕਰ ਕੇ ਦੱਸਿਆ ਕਿ ਅੱਜ ਕੱਲ੍ਹ ਹਰ ਬੰਦਾ ਕੋਈ ਮੋਬਾਈਲ ਤੇ ਲੱਗਾ ਹੈ, ਟਾਈਮ ਹੀ ਨਹੀਂ ਬਚਦਾ।
ਹਾਂ, ਬੱਚੇ ਆਪਣਾ ਵੱਖਰਾ ਮੋਬਾਈਲ ਲੈ ਕੇ ਬੈਠੇ ਨੇ, ਬੀਵੀ ਵੱਖਰਾ ਮੋਬਾਈਲ ਲੈ ਕੇ ਬੈਠੀ ਹੈ,
ਬੰਦਾ ਵੱਖਰਾ ਲੈ ਕੇ ਬੈਠਾ ਹੈ। ਤੇ ਨਾ ਬੜਾ ਇੱਕ ਡਿਫਰੈਂਸ ਜਿਹਾ ਕ੍ਰੀਏਟ ਹੁੰਦਾ ਪਿਆ ਮੁਆਸ਼ਰੇ 'ਚ, ਲੋਕ ਦੂਰ ਦੂਰ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਜੀ ਸੁਬਹ ਬੈਠੋ, ਮਤਲਬ ਕਿ ਇਕੱਠੇ ਚਾਹ ਪੀਓ। ਹਾਂ। ਤੇ ਅਗਰ ਤੁਸੀਂ ਚਾਹ ਪੀਣ ਤੇ ਕਿੰਨੀ ਦੇਰ ਲੱਗਦੀ? 10 ਮਿੰਟ।
ਯਾਰ ਯਾਰ, ਉਹ ਠੀਕ ਹੈ ਇਹਨਾਂ ਦੀ ਗੱਲ, ਚਾਹ ਵੀ ਲੋਕ ਪੀ ਰਹੇ ਨੇ, ਲੇਕਿਨ ਉਹ ਇੰਜ ਪੀ ਰਹੇ ਨੇ। ਹਾਂਜੀ। ਹਾਂ ਬਸ ਠੀਕ ਹੈ, ਹਾਂ ਬਸ ਠੀਕ ਹੈ, ਮੋਬਾਈਲ 'ਚ ਲੱਗੇ, ਬਸ ਠੀਕ ਹੈ।
ਕਿ ਬਸ ਐਵੇਂ ਬੋਲੀ ਜਾਂਦੀ ਹੈ। ਤੇ ਬੰਦਾ, ਔਰਤ ਸਮਝਦੀ ਬਸ ਇਹ ਐਵੇਂ ਹੀ ਹੈ।
ਨਾਲੇ ਇੱਕ ਹੋਰ ਚੀਜ਼ ਵੀ, ਅਕਸਰ ਬੰਦੇ ਜਿਹੜੇ ਨੇ ਨਾ, ਮਰਦ, ਉਹਨਾਂ ਦਾ ਇਹ ਜ਼ਿਹਨ ਸਾਜ਼ੀ ਹੋ ਗਈ ਹੈ, ਉਹ ਕਹਿੰਦੇ ਨੇ ਕਿ ਯਾਰ ਅਸੀਂ 8-10 ਘੰਟੇ ਡਿਊਟੀ ਕਰਕੇ ਆਏ ਆਂ, ਬਸ ਠੀਕ ਹੈ। ਹਾਂ ਜੀ। ਅਸੀਂ ਆਪਣੇ ਬਾਲ ਬੱਚਿਆਂ ਵਾਸਤੇ, ਬੀਵੀ ਵਾਸਤੇ ਕਮਾ ਆਏ ਆਂ, ਜੋ ਕਰਨਾ ਸੀ ਆਪਣਾ ਕਰ ਆਏ ਆਂ। ਹਾਲਾਂਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਇੱਕ ਬੀਵੀ ਜਿਹੜੀ ਘਰ 10 ਘੰਟੇ ਯਾਨੀ ਕਿ ਤੁਹਾਡੇ ਤੋਂ ਬਗੈਰ ਰਹੀ ਹੈ, ਉਹ ਕੱਲੀ ਰਹੀ ਹੈ, ਉਹ ਚਾਹੁੰਦੀ ਹੈ ਕਿ ਤੁਹਾਡੇ ਨਾਲ ਗੱਲ ਕੀਤੀ ਜਾਵੇ, ਤੁਹਾਡੇ ਨਾਲ ਬੈਠ ਕੇ 2 ਮਿੰਟ ਦੁੱਖ ਸੁੱਖ ਪਰੋਏ, ਕਿਉਂਕਿ ਉਹ ਆਪਣੀ ਇੱਕ ਪਿੱਛੇ ਫੈਮਿਲੀ ਨੂੰ ਛੱਡ ਕੇ ਆਈ ਹੈ, ਆਪਣੇ ਭਰਾਵਾਂ ਨੂੰ, ਆਪਣੇ ਮਾਂ ਨੂੰ, ਆਪਣੇ ਪਿਓ ਨੂੰ, ਸਾਰਿਆਂ ਨੂੰ ਨਾਲ ਉਧਰ ਛੱਡ ਕੇ ਆਈ ਹੈ ਤੁਹਾਡੇ ਘਰ।
ਨਾਲੇ ਕਿ ਉਹਨੇ ਇੱਕ ਸਾਰਾ ਦਿਨ 'ਚ ਇੱਕ ਵਕਤ ਗੁਜ਼ਾਰਿਆ, ਉਹਦਾ ਵੀ ਦਿਲ ਕਰਦਾ ਕਿ ਮੈਂ ਤੁਹਾਡੇ ਨਾਲ ਗੱਲ ਕਰਾਂ, ਬਾਤ ਕਰਾਂ। ਤੇ ਬੰਦੇ ਨੂੰ ਇਹ ਨਹੀਂ ਕਿ ਬੰਦਾ ਕਹਿੰਦਾ ਕਿ ਵੀ ਮੈਂ ਕੰਮ ਕਰ ਲਿਆ ਨਾ 8 ਘੰਟੇ, ਮੇਰੀ ਜ਼ਿੰਮੇਦਾਰੀ ਪੂਰੀ ਹੈ, ਹੁਣ ਮੈਂ ਮੋਬਾਈਲ ਚਲਾ ਲਾਂ, ਮੈਂ ਦੋਸਤਾਂ ਨੂੰ ਮਿਲ ਲਵਾਂ। ਤੇ ਤੁਸੀਂ ਅਗਰ ਆਪਣੀ ਵਾਈਫ ਨੂੰ ਵੀ ਦੋਸਤ ਸਮਝੋ, ਹਾਂ। ਤੇ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਇੱਕ ਤੇ ਇੱਕ ਦੋ 11 ਹੋ ਜਾਂਦੇ ਨੇ, ਔਰਤ ਸੂਈ ਨਾਲ ਵੀ ਘਰ ਬਣਾ ਦਿੰਦੀ ਹੈ, ਉਹ ਡਿਟੇਲ 'ਚ ਸੋਚਦੀ ਹੈ। ਮਿਸਾਲ ਕਿ ਅਗਰ ਤੁਸੀਂ ਉਹਦੇ ਨਾਲ ਮਸ਼ਵਰਾ ਕਰਦੇ ਕਿ ਮੈਂ ਆਹ ਚੀਜ਼ ਲੈਣੀ ਹੈ।
ਯਾ, ਹਾਂ, ਠੀਕ ਹੈ।
ਤੇ ਉਹ ਤੁਸੀਂ ਇੱਕ ਵੱਡਾ ਵੱਡਾ ਸੋਚੋ ਕਿ ਯਾਰ ਆਹ ਘਰ ਲੈਣਾ, ਇਹ ਇਸ ਜਗ੍ਹਾ ਤੇ ਲੈ ਲੈਂਦੇ ਆਂ। ਉਹਨੇ ਡਿਟੇਲ ਨਾਲ ਸੋਚਣਾ ਹੈ ਕਿ ਵੀ ਇਹ ਇੱਥੇ ਘਰ ਕਿਵੇਂ ਵੇ, ਬੱਚੇ ਸਕੂਲ ਕਿਵੇਂ ਪਹੁੰਚਣਗੇ, ਸਬਜ਼ੀ ਕਿਵੇਂ ਆਏਗੀ, ਲੋਕ ਕਿਵੇਂ ਨੇ, ਮਾਸਟਰ, ਮਤਲਬ ਕਿ ਉਹ ਬੜੀ ਡਿਟੇਲ ਨਾਲ ਸੋਚਦੀ।
ਬੜਾ ਡੀਪਲੀ ਸੋਚਦੀ ਹੈ। ਯਾ ਵਾਕਈ ਇਹਨਾਂ ਦੀ dhadrian wale ਦੀ ਗੱਲ ਬੜੀ ਮੁਨਾਸਬ ਹੈ, ਬੜੀ ਮੌਜ਼ੂੰ ਹੈ।
ਕਿ ایہناں نے آکھیا کہ بندہ، دیکھو نا، آپاں ہن اک سوٹ پایا، ہاں جی۔ ਬੰਦੇ کہن گے چٹے رنگ ਦਾ ਸੂਟ ਪਾਇਆ ਯਾਰ، ہاں جی۔ ਤੇ ਮਤਲਬ ਕਿ ਸੋਹਣਾ ਲੱਗਦਾ ਪਿਆ، ਇੰਜ ای اینا کو ای سوچدا بندہ۔
اینا کو سوچدے نیں۔
یعنی کہ پرش مرد اینا کو ای سوچدا۔ عورت کہے گی یار ਡਬਲ سلائی ہوئی اے، آہ ਸਟੱਡ ਲੱਗੇ نیں، ਬਟਨ ਲੱਗੇ نیں، ਆਹ ਲੇਸ ਏ، ایتھے پھل ہویا، ایتھے ਕਢਾਈ ہوئی اے، یعنی کہ اوہ بہت ਬਰੀਕ
ایتھوں تک کہ اوہ برانڈ، اوہ کپڑا، اوہ ہر شے ڈیٹیل اوہنوں پتہ ہوندی اے۔
بڑا ਬਰੀਕੀ چ جاندی اے۔
تے اس طرح ای اوہ اپنی دوسری زندگی چ وی اوہ ڈیٹیل چ ای ਜਾਂਦੀ اے۔ ਜ਼ਰੂਰੀ نہیں کہ پان کھان چ ای ڈیٹیل چ ਜਾਂਦੀ اے، اوہ تہاڈا وقت، کیونکہ فیر اوہ جدوں کہ بئی تسیں کوئی
پان کھان مطلب؟ اچھا، پان کھان، پانا تے کھانا۔
ہاں جی۔
میں اوہ دوسرا لفظ۔
تے اوہ اوہدی ڈیٹیل چ ای نہیں جاندی۔ اوہ ظاہری گل اے کہ جے اوہدی ڈیٹیل چ جاندی اے تے فیر تہاڈے جیہڑی لائف گزر رہی اے آپس دے وچ، بچیاں دی، تہاڈی ساری، اوہدے چ وی اوہ ڈیٹیل ای جاندی اے۔ ہاں۔ تے اوہ ڈیٹیل تے ہی غور کردی اے، اس لئی لوک کہندے نیں عورتاں ایویں بولی جاندیاں۔
ہاں، اصل تے مسئلہ بھلا کی ہوندا یحییٰ، آخری ਗੱਲ کر کے ویڈیو the and کرنے آں کہ ਬੰਦਾ نا کئی واری اپنے باس کول جھڑکاں کھا کے آیا ہوندا اے یا جتھے کم کر رہیا ہوندا، اوہنوں اوتھے اس طرح دا ماحول ملدا کہ اوہ ذہنی طور تے نا اوہ گھر آن کے کہندا کہ مینوں سکون ملے۔ ایہہ ضਰੂਰੀ نہیں آ، کئی واری عورتاں وی ایسیاں ہوندیاں کہ اوہ ਬੰਦੇ ਦੀ اینی بھکائی ماردیاں، اینا دماغ خراب کردیاں، ਬੰਦਾ سگوں مزید ڈپریس۔
اوہناں نوں ایہہ گل نال نہیں ہوندا کہ ਬੰਦਾ باہروں کیویں آیا، کی ایہدا موڈ ہیگا یا نہیں ہیگا، اوہ اپنی ਗੱਲ سنانی۔
فردر ڈپریشن چ چلا جاندا تے اوہ فیر تسیں دیکھدے ہو کہ اوہ یا طلاق ہو جاندی اے یا رشتے ٹٹ جاندے نیں یا اوہ
جس طرح بھائی صاحب نے کہیا کہ عورت نوں وی چاہیدا اے کہ اوہدے جذبات دا وی خیال رکھے۔
بڑی کہ ایہناں نے بیلنس کیتا دوواں پاسے نا، ایہناں نے بالکل بڑی بڑی اچھی گل کیتی۔
ہاں، کہ بئی اوہنوں چاہیدا کہ اوہنوں سوچ لینا چاہیدا کہ ਬੰਦਾ اج کل سوچ رہیا زیادہ یا زیادہ پریشان اے، ٹینشن لے رہیا، تے اوہنوں ریلیکس کرے، نہ کہ اپنیاں ٹینشناں وی۔ اوہ تسیں اک اج کل ویڈیو ویکھی نا مزاحیہ چلن دی کہ ਬੰਦਾ بیٹھا، 99 اوہدے دماغ دے وچ پرابلم چلن دیاں، عورت نال آن کے بہندی، اوہدے چ اک ہوندی، اوہ وی مل کے اوہدیاں 100 ہو جاندیاں۔ اس چیز توں وی گریز کرنا چاہیدا۔
ٹھیک اے دوستو، ویڈیو بہت پیاری سی، dhadrian wale دی ਵੀਡੀਓ ਬੜੀ ਅੱਛੀ ਸੀ۔ ਮਿਲਦੇ آں ਨਵੀਂ ਵੀਡੀਓ ਨਾਲ، ਆਪਣਾ ਖਿਆਲ ਰੱਖਿਆ ਜੇ۔ ਅੱਲਾ ਨਿਗਹਿਬਾਨ।